ਉਹ ਦੇ ਦਿਓ ਸੁਨੇਹਾ ਜਿਹੜੇ ਲੱਤਾਂ ਖਿੱਚਦੇ, ਸਾਡੀ ਕਬੂਤਰਬਾਜ਼ੀ ਨੂੰ ਰਹਿੰਦੇ ਬਿਨਾਂ ਗੱਲੋਂ ਬਦਨਾਮ ਕਰਦੇ। ਅਸੀਂ ਨਸ਼ਾ ਤਾਂ ਨਹੀਂ ਵੇਚਦੇ, ਸਾਨੂੰ ਸ਼ੌਂਕ ਇਹਨਾਂ ਦਾ, ਕਿਉਂ ਬਿਨਾਂ ਗੱਲੋਂ ਸਾਡੇ ਨਾਲ ਰਹਿੰਦੇ ਅੜਦੇ? ਪਾਈਏ ਮੱਖਣੀ ਬਦਾਮ ਨਿੱਤ ਸਰ੍ਹੋਂ ਚਾਰੀ ਦੀ, ਤੁਸੀਂ ਕਿਵੇਂ ਕਹਿ ਦਿੱਤਾ ਇਹਨਾਂ ਤੇ ਜ਼ੁਲਮ ਕਰਦੇ? ਇਹ ਮੋਹ ਪਿਆਰ ਦੀ ਆ ਗੇਮ, ਬਾਰਡਰਾਂ ਤੋਂ ਪਾਰ ਬਣੇ ਸਾਡੇ ਕਈ ਨਵੇਂ ਯਾਰ। ਸਦਾ ਮੰਗੀਏ ਦੁਆਵਾਂ ਜਿਹੜੇ ਰਹਿਣ ਵਸਦੇ, ਜੇ ਪਾਉਣੀ ਆ ਠੱਲ੍ਹ ਪਾਓ ਨਸ਼ੇ ਚਿੱਟੇ ਤੇ। ਪੰਜਾਬ ਦੀ ਜਵਾਨੀ ਨੂੰ ਜੋ ਨਿੱਤ ਖਾਈ ਜਾਂਦਾ ਏ, ਮਰ ਜਾਣਾ ਸੀ ਕਦੋਂ ਦਾ ਮਾਛੀਵਾੜੇ ਵਾਲੇ ਨੇ ਵੀ ਇਹ ਨਸ਼ਿਆਂ ਦੀ ਦਲਦਲ ਵਿੱਚ, ਬਸ ਇੱਕ ਕਬੂਤਰਾਂ ਦਾ ਸ਼ੌਂਕ ਹੀ ਬਚਾਈ ਜਾਂਦਾ ਏ। ਉਹ ਬਾਹਲਿਓ ਸਿਆਣਿਓ, ਮਰ ਜਾਣਾ ਸੀ ਮਾਛੀਵਾੜੇ ਵਾਲੇ ਨੇ ਵੀ ਨਸ਼ਿਆਂ ਦੀ ਦਲਦਲ ਵਿੱਚ, ਬਸ ਇੱਕ ਕਬੂਤਰਾਂ ਦਾ ਸ਼ੌਂਕ ਹੀ ਬਚਾਈ ਜਾਂਦਾ।